ਘਰਾਂ ਦੇ ਵਿੱਚ ਆ ਕੇ ਜਿਹੜੀ ਬੱਸ ਵੱਜੀ ਆ। ਉਹ ਪਰਿਵਾਰ ਦੇ ਮੈਂਬਰ ਬੱਚਿਆਂ ਸਮੇਤ ਕਹਿੰਦੇ ਵੀ ਅਸੀਂ ਇੱਥੇ ਬੈਠੇ ਸੀ ਔਰ ਚੰਦ ਸਕਿੰਟ ਇਸ ਗੇਟ ਚੋਂ ਅੰਦਰ ਜਾਂਦੇ ਆ ਔਰ ਅੰਦਰ ਹਜੇ ਐਂਟਰੀ ਹੁੰਦੇ ਆ ਤਾਂ ਉਸੇ ਸਮੇਂ ਬੱਸ ਆ ਕੇ ਇੱਥੇ ਵੱਜਦੀ ਆ।
ਇਹ ਨਾ ਜਦੋਂ ਜਦਾਈ ਚ ਆਏ ਆ, ਛੋਟੇ ਹਾਥੀ ਦੇ ਮਗਰ ਲੱਗੇ ਆ ਇਹ, ਉਹਨੇ ਸਾਈਡ ਕ੍ਰਾਸ ਤੋੜਿਆ ਉਹਨਾਂ ਦਾ, ਉਹਦੇ ਪਿੱਛੇ ਆਏ ਆ ਤੇ ਕੰਡਕਟਰ ਬੋਲਦਾ ਰੌਲਾ ਪਾਉਂਦਾ ਆਇਆ ਪੂਰਾ।
ਟਾਇਰ ਟੂਰ ਚੜ ਗਿਆ ਤਾਂ ਤੇ ਫਿਰ ਕੰਟਰੋਲ ਹੀ ਨਹੀਂ ਹੋਇਆ, ਹੱਥ ਛੁੱਟ ਗਏ ਉਹਦੇ। ਅੰਦਰ ਸਵਾਰੀਆਂ ਕਹਿੰਦੀਆਂ ਹੱਥ ਛੁੱਟ ਗਏ। ਤਾਂ ਕਾਕੇ ਨੇ ਦਿੱਤਾ ਸੀਪੀਆਰ। ਉਦੋਂ ਬਾਅਦ ਉਹਨੇ ਸਾਹ ਲਏ ਪੰਜ ਸੱਤ, ਪਰ ਸੀਪੀਆਰ ਸਾਨੂੰ ਅਸੀਂ ਬੰਦਾ ਬਚਾ ਲਈਏ। ਤੇ ਦੋ ਸਾਹ ਤਿੰਨ ਲਏ ਉਹਨੇ, ਚਾਰ, ਬਸ ਉਦੋਂ ਬਾਅਦ।
ਇਹ ਸਵਾਰੀਆਂ ਹੈਗੀਆਂ ਸੀ ਵਿੱਚ?
ਬਹੁਤ ਜ਼ਿਆਦਾ।
ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਇੰਨੀਆਂ ਸਵਾਰੀਆਂ ਦੀ ਜਾਨ ਖਤਰੇ ਦੇ ਵਿੱਚ ਪਾਉਣਾ ਕਿਤੇ ਨਾ ਕਿਤੇ ਇਹ ਵੀ ਠੀਕ ਨਹੀਂ ਹੈਗਾ। ਘਰ ਅੱਗੇ ਹੁੰਦੇ ਤਾਂ ਘਰਾਂ ਦਾ ਵੀ ਵੱਡਾ ਨੁਕਸਾਨ ਹੋਣਾ, ਇਹ ਘਰਾਂ ਦੇ ਵਿੱਚ ਸੁੱਤੇ ਪਏ ਲੋਕਾਂ ਦਾ ਵੀ ਨੁਕਸਾਨ ਹੋਣਾ ਸੀਗਾ। ਇੱਥੇ ਕਿੰਨਾ ਕੁ ਨੁਕਸਾਨ ਹੋ ਗਿਆ ਇਹ ਸਾਰਾ?
ਇਹ 10 ਲੱਖ ਦਾ ਤਾਂ ਘੱਟੋ ਘੱਟ ਹੈਗਾ ਹੀ ਹੈ ਜੀ।
ਬੱਸ ਦਾ ਹਾਦਸਾ ਹੋਇਆ, ਰੋਡਵੇਜ ਦੀ ਬੱਸ ਆ। ਤਾਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ, ਇਹ ਬੱਸ ਖੜੀ ਆ ਔਰ ਇਸ ਪਾਸੇ ਆ ਘਰਾਂ ਦੇ ਵਿੱਚ ਆ ਕੇ ਜਿਹੜੀ ਬੱਸ ਵੱਜੀ ਆ। ਇਹ ਪੂਰੀ ਗੱਲਬਾਤ ਤੁਹਾਨੂੰ ਦੱਸਦੇ ਆ ਕੀ ਗੱਲ ਹੋਈ ਸੀ, ਕਿਉਂ ਕਿਵੇਂ ਵੱਜੀ ਆ। ਬਿਲਕੁਲ ਇਹ ਰੋਂਗ ਸਾਈਡ ਆ, ਇਹ ਰੋਂਗ ਸਾਈਡ ਵਾਲਾ ਪਾਸਾ ਹੈਗਾ ਬਿਲਕੁਲ। ਤੇ ਬਾਈ ਜੀ, ਕਿਵੇਂ ਹੋਈ ਇਹ ਗੱਲਬਾਤ?
ਇਹ ਬੇਟਾ, ਅਸੀਂ 3 ਮਿੰਟ ਪਹਿਲਾਂ ਇੱਥੋਂ ਨਿਕਲੇ ਆ, ਸਾਡਾ ਰਹਿਣ ਬਸੇਰਾ ਤੇ ਬਸ ਪਰਮਾਤਮਾ ਨੇ ਰੱਖ ਲਿਆ, ਬਾਕੀ ਡਰਾਈਵਰ ਦੀ ਮੌਤ ਇੱਥੇ ਲਿਖੀ ਹੋਣੀ ਆ।
ਅੱਛਾ, ਮੌਤ ਹੋ ਗਈ ਹੈ?
ਹੋ ਗਈ ਹੈ ਜੀ।
ਅੱਛਾ, ਇਹ ਕੀ ਗੱਲ ਕੀ ਹੋਈ, ਪਤਾ ਕਿਵੇਂ ਲੱਗਾ, ਰੋਂਗ ਸਾਈਡ ਕੀ ਲੈਣ ਆਈ ਇਹ?
ਇਹ ਨਾ ਜੀ ਮਗਰੋਂ ਮਤਲਬ ਬਹਿਸ ਦੇ ਆਏ ਆ ਕਿਸੇ ਚੀਜ਼ ਨਾਲ।
ਅੱਛਾ।
ਜਾਂ ਤਾਂ ਇਹਨਾਂ ਨੂੰ, ਕਿਉਂਕਿ ਇਹਨਾਂ ਦਾ ਵੇ ਤਾਂ ਉਹ ਆ। ਇਹ ਰੋਂਗ ਸਾਈਡ ਸਰਵਿਸ ਲਾਈਨ ਤੇ ਕਿਉਂ ਆਏ ਆ? ਇਹ ਤਾਂ ਆਏ ਆ, ਇਹ ਪਿੱਛੋਂ ਇਹਨਾਂ ਦਾ ਕਿਸੇ ਨੇ ਸ਼ੀਸ਼ਾ ਭੰਨਤਾ।
ਅੱਛਾ।
ਉਹਨੇ ਇੱਧਰ ਪਾ ਲਈ ਗੱਡੀ, ਇਹਨਾਂ ਨੇ ਵੀ ਮਗਰ ਹੀ ਛੱਡਤੀ।
ਅੱਛਾ, ਜਦੋਂ ਜਦਾਈ ਚ ਆਏ ਆ?
ਜਦੋਂ ਜਦਾਈ ਚ ਆਏ ਆ ਤੇ ਫਿਰ ਅੱਗੇ ਆ ਕੇ ਜਾਂ ਤਾਂ ਉਹਨੂੰ ਕੋਈ ਅਟੈਕ ਆ ਗਿਆ ਜਾਂ ਉੱਥੇ ਸੱਟ ਵੱਜੀ ਆ ਬਾਂਸ ਬੂੰਸ ਦੀ, ਰੱਬ ਜਾਣੇ ਕਿਵੇਂ ਉਹਦੀ ਮੌਤ ਹੋਈ ਆ। ਅਸੀਂ ਸੀਪੀਆਰ ਵੀ ਮੈਂ ਦਿੱਤਾ, ਕਾਕੇ ਨੇ ਦਿੱਤਾ ਸੀਪੀਆਰ।
ਠੀਕ ਹੈ ਜੀ।
ਉਦੋਂ ਬਾਅਦ ਉਹਨੇ ਸਾਹ ਲਏ ਪੰਜ ਸੱਤ, ਫਿਰ ਮੈਂ ਤਾਂ ਕਿਹਾ ਨਸ਼ਾ ਓਵਰ ਆ, ਕਿਉਂਕਿ ਥੋੜੀ ਥੋੜੀ ਸਮੈਲ ਆਉਂਦੀ ਸੀ ਦਾਰੂ ਦੀ। ਆਉਂਦੀ ਸੀ ਨਾ? ਅੱਛਾ, ਜਾਂ ਰਾਤ ਦੀ ਪੀਤੀ ਹੋਣੀ ਹੈ, ਮਤਲਬ ਹਵਾੜ ਜੀ ਆਈ ਮਾੜੀ ਜੀ। ਪਰ ਸੀਪੀਆਰ ਸਾਨੂੰ ਅਸੀਂ ਬੰਦਾ ਬਚਾ ਲਈਏ।
ਹਾਂਜੀ।
ਤੇ ਦੋ ਸਾਹ ਤਿੰਨ ਲਏ ਉਹਨੇ, ਚਾਰ, ਬਸ ਉਦੋਂ ਬਾਅਦ ਨਹੀਂ।
ਅੱਛਾ, ਇਹ ਸਵਾਰੀਆਂ ਹੈਗੀਆਂ ਸੀ ਵਿੱਚ?
ਬਹੁਤ ਜ਼ਿਆਦਾ, ਮੇਰੇ ਕੋਲੇ ਵੀਡੀਓ ਪਈ ਹੈ।
ਸੱਟਾਂ ਲੱਗੀਆਂ ਸਵਾਰੀਆਂ ਦੇ ਕਿ ਨਹੀਂ?
ਨਹੀਂ, ਕਿਸੇ ਸਵਾਰੀ ਦੇ ਸੱਟ ਨਹੀਂ ਲੱਗੀ, ਕਿਸੇ ਸਵਾਰੀ ਦੇ।
ਇੱਥੇ ਕਿੰਨਾ ਕੁ ਨੁਕਸਾਨ ਹੋ ਗਿਆ ਇਹ ਸਾਰਾ?
ਇਹ 10 ਲੱਖ ਦਾ ਤਾਂ ਘੱਟੋ ਘੱਟ ਹੈਗਾ ਹੀ ਹੈ ਜੀ, 5 ਲੱਖ ਦੀ ਤਾਂ ਹੱਟ ਬਣਦੀ ਹੈ, ਜਿਹਨੂੰ ਮਰਜ਼ੀ ਪੁੱਛ ਲਓ।
ਜਿਹਨੂੰ ਮਰਜ਼ੀ ਪੁੱਛ ਲਓ।
ਅੱਛਾ ਜੀ, ਫਿਰ ਮਸਲਾ ਜਿੱਦੋ ਜਦਾਈ ਵਾਲਾ ਹੀ ਹੋਇਆ ਵੀ ਇਹ ਇੱਕ ਦੂਜੇ ਨੂੰ ਮਤਲਬ ਫੜਨ ਦੀ ਕੋਸ਼ਿਸ਼ ਕਰਦੇ ਹੋਣਗੇ?
ਬਿਲਕੁਲ ਬਿਲਕੁਲ, ਇੱਕ ਦੂਜੇ ਨੂੰ ਘੇਰਾ, ਉੱਤੋਂ ਦੀ ਘੇਰਾ ਪਾਉਂਦਾ ਸੀ, ਮੈਂ ਘੇਰ ਲੂੰਗਾ, ਤੇ ਉਹ ਇੱਥੋਂ ਟਾਇਰ ਟੂਰ ਚੜ ਗਿਆ ਤਾਂ ਤੇ ਫਿਰ ਕੰਟਰੋਲ ਹੀ ਨਹੀਂ ਹੋਇਆ, ਹੱਥ ਛੁੱਟ ਗਏ ਉਹਦੇ। ਅੰਦਰ ਸਵਾਰੀਆਂ ਕਹਿੰਦੀਆਂ ਹੱਥ ਛੁੱਟ ਗਏ।
ਬਈ ਕੀ ਲੱਗਦਾ ਪਹਿਲੀਆਂ ਤਸਵੀਰਾਂ ਨੂੰ ਦੇਖ ਕੇ ਬੱਸ ਨੂੰ ਵੀ ਕੀ ਘਟਨਾ ਹੋਈ ਹੋਊਗੀ?
ਇਹ ਨਾ ਜਦੋਂ ਜਦਾਈ ਚ ਆਏ ਆ, ਛੋਟੇ ਹਾਥੀ ਦੇ ਮਗਰ ਲੱਗੇ ਆ ਇਹ, ਉਹਨੇ ਸਾਈਡ ਕ੍ਰਾਸ ਤੋੜਿਆ ਉਹਨਾਂ ਦਾ, ਉਹਦੇ ਪਿੱਛੇ ਆਏ ਆ ਤੇ ਕਨੈਕਟਰ ਬੋਲਦਾ ਰੌਲਾ ਪਾਉਂਦਾ ਆਇਆ ਪੂਰਾ।
ਅੱਛਾ।
ਤੇ ਇੱਥੇ ਆ ਕੇ ਹੋ ਸਕਦਾ ਉਹ ਇੱਕ ਦੂਜੇ ਨੂੰ ਕੱਟ ਮਾਰਿਆ ਜਾਂ ਕੀ ਕੀਤਾ, ਬੱਸ ਤਾਂ ਚੜ ਗਈ, ਅੰਦਰ ਵੜ ਗਈ ਆ ਘਰੇ ਬੱਸ, ਤੇ ਉਹਨੇ ਚ ਡਰਾਈਵਰ ਦੀ ਮੌਤ ਹੋ ਗਈ ਆ। ਜਦੋਂ ਡਰਾਈਵਰ ਨੂੰ ਉਤਾਰਿਆ, ਡਰਾਈਵਰ ਦੀ ਇੱਕ ਦੋ ਸਾਹ ਹੀ ਸੀਗੇ।
ਸਵਾਰੀਆਂ ਕਿੰਨੀਆਂ ਕੁ ਸੀ ਵਿੱਚ ਬੱਸ ਦੇ?
ਸਵਾਰੀਆਂ ਘੱਟੋ ਘੱਟ 50-55 ਸਵਾਰੀਆਂ ਸੀਗੀਆਂ ਵਿੱਚ।
ਲੇਡੀਜ਼ ਜ਼ਿਆਦਾ ਸੀ, ਲੇਡੀਜ਼।
ਲੇਡੀਜ਼ ਜ਼ਿਆਦਾ ਸੀ।
ਲੇਡੀਜ਼ ਜ਼ਿਆਦਾ ਸੀ ਤੇ ਵੀਡੀਓਗ੍ਰਾਫੀ ਮੈਂ ਕੀਤੀ ਉਹਨਾਂ ਦੀ, ਲੇਡੀਜ਼ ਦੇ ਬਿਆਨ ਮੇਰੇ ਕੋਲੇ ਹੈਗੇ ਆ।
ਤਾਂ ਤੁਸੀਂ ਪਹਿਲਾਂ ਤਸਵੀਰ ਤੁਹਾਨੂੰ ਪੂਰੀ ਸਮਝਾ ਦਿੰਨੇ ਆ। ਇਸ ਪਾਸਿਓਂ ਅੰਦਾਜ਼ਾ ਲਾਇਆ ਜਾ ਰਿਹਾ ਕਿ ਇੱਥੋਂ ਬੱਸ ਚੜ੍ਹਦੀ ਆ ਔਰ ਇਸੋਂ ਬੱਸ ਜਦੋਂ ਚੜ੍ਹਦੀ ਆ ਔਰ ਬੱਸ ਦੀ ਸਪੀਡ ਵੀ ਹੋ ਸਕਦੀ ਆ ਕਾਫੀ ਜ਼ਿਆਦਾ, ਕਿਉਂਕਿ ਸਪੀਡ ਹੋਣ ਦੇ ਕਾਰਨ ਹੀ ਜਿਹੜਾ ਇਹ ਨੁਕਸਾਨ ਹੋਇਆ ਹੋ ਸਕਦਾ। ਤੁਸੀਂ ਆ ਵੇਖੋ ਕਿ ਕਿਸ ਤਰੀਕੇ ਨਾਲ ਅਗਰ ਬੱਸ ਘਰ ਅੱਗੇ ਹੁੰਦੇ ਤਾਂ ਘਰਾਂ ਦਾ ਵੀ ਵੱਡਾ ਨੁਕਸਾਨ ਹੋਣਾ, ਇਹ ਘਰਾਂ ਦੇ ਵਿੱਚ ਸੁੱਤੇ ਪਏ ਲੋਕਾਂ ਦਾ ਵੀ ਨੁਕਸਾਨ ਹੋਣਾ ਸੀਗਾ। ਪਰ ਇਹ ਰੋਡਵੇਜ ਦੀ ਬੱਸ ਨੇ ਸਿਰਫ ਇਸ ਜਗ੍ਹਾ ਤੇ ਆ ਕੇ, ਆ ਤੁਸੀਂ ਵੇਖੋ ਕਿੰਨਾ ਹੈਵੀ ਜਿਹੜੇ ਪਿੱਲਰ ਨੇ, ਇਹ ਪਿੱਲਰਾਂ ਨੂੰ ਤੋੜ ਕੇ ਕਿੱਥੋਂ ਤੱਕ ਬੱਸ ਗਈ ਆ, ਤੁਸੀਂ ਆਪ ਅੰਦਾਜ਼ਾ ਲਾਓ ਕਿੱਥੋਂ ਤੱਕ ਇਹ ਬੱਸ ਗਈ ਆ। ਲੋਹੇ ਦੀਆਂ ਵੱਡੀਆਂ ਵੱਡੀਆਂ ਗਲਾਰਨਾਂ, ਹੈਵੀ ਹੈਵੀ ਗਲਾਰਨਾਂ ਵੀ ਜਿਹੜੀਆਂ ਤੋੜ ਕੇ ਗਾਂਹ ਤੱਕ ਆ ਜਿਹੜੀ ਹੱਟ ਬਣੀ ਆ, ਇਹਨੂੰ ਤੋੜ ਕੇ ਇੱਥੋਂ ਤੱਕ ਬੱਸ ਪਹੁੰਚੀ ਆ। ਬੁਰਜੀਆਂ ਲੱਗੀਆਂ ਜੋ ਵੀ ਸੀ ਇੱਥੇ, ਉਹ ਸਾਰਾ ਤਹਿਸ ਨਹਿਸ ਕਰਤਾ। ਤੁਸੀਂ ਸਪੀਡ ਦਾ ਅੰਦਾਜ਼ਾ ਆਪ ਲਾ ਸਕਦੇ ਹੋ ਕਿੰਨੀ ਸਪੀਡ ਹੋ ਸਕਦੀ ਹੈ ਬੱਸ ਦੀ। ਔਰ ਸਭ ਤੋਂ ਵੱਡੀ ਗੱਲ, ਬੱਸ ਦੇ ਵਿੱਚ ਸਵਾਰੀਆਂ ਸੀਗੀਆਂ, ਬੱਸ ਫੁੱਲ ਭਰੀ ਹੋਈ ਸੀਗੀ ਔਰ ਬੱਸ ਭਰੀ ਹੋਣ ਦੇ ਬੱਚੇ, ਬਜ਼ੁਰਗ, ਲੇਡੀਜ਼ ਲੋਕ ਸੀਗੇ ਵਿੱਚ। ਔਰ ਲੋਕ ਦੱਸਦੇ ਆ ਇੱਥੋਂ ਦੇ ਇਕੱਤਰ ਕਿ ਜਿੱਦੋ ਜਦਾਈ ਦੇ ਵਿੱਚ, ਔਰ ਸਭ ਤੋਂ ਵੱਡੀ ਗੱਲ ਰੋਂਗ ਸਾਈਡ, ਰੋਂਗ ਸਾਈਡ। ਪਹਿਲਾਂ ਤਸਵੀਰ ਵੇਖ ਲਓ, ਇਹ ਮੋਗੇ ਨੂੰ ਰੋਡ ਜਾਂਦੀ ਆ, ਇਧਰਲਾ ਪਾਸਾ ਮੋਗੇ ਨੂੰ ਆ ਔਰ ਦੂਜੀ ਪਾਸੇ ਜਿਹੜੀ ਆ ਫਿਰੋਜ਼ਪੁਰ। ਇਹ ਬੱਸ ਰੋਂਗ ਸਾਈਡ ਇੱਧਰ ਆਈ, ਯਾਨੀ ਕਿ ਫਿਰੋਜ਼ਪੁਰ ਵਾਲੇ ਪਾਸਿਓਂ ਬੱਸ ਆਈ ਆ ਔਰ ਮੋਗੇ ਵਾਲੇ ਪਾਸੇ ਨੂੰ ਜਾਣਾ ਸੀ ਔਰ ਇਹਨਾਂ ਦਾ ਰਾਸਤਾ ਪਰਲੇ ਪਾਸੇ ਵਾਲਾ ਸੀਗਾ, ਜਿਹੜਾ ਹੁਣ ਤੁਸੀਂ ਕੈਮਰੇ ਦੇਖ ਰਹੇ ਹੋ, ਅੱਜ ਜਿੱਧਰ ਗੱਡੀਆਂ ਜਾ ਰਹੀਆਂ ਫਿਰੋਜ਼ਪੁਰ ਵਾਲੇ ਪਾਸੇ ਜਾ ਰਹੀਆਂ, ਦੂਜਾ ਪਾਸਾ ਮੋਗੇ ਵਾਲੇ ਪਾਸੇ ਨੂੰ ਜਾਂਦਾ। ਔਰ ਜਿੱਥੇ ਅਸੀਂ ਖੜੇ ਆ ਇਹ ਬਿਲਕੁਲ ਰੋਂਗ ਸਾਈਡ ਆ, ਜਿੱਥੇ ਬੱਸ ਆਈ ਆ ਰੋਂਗ ਸਾਈਡ ਆ ਕੇ ਇਹ ਕਾਂਡ ਹੋਇਆ, ਇਹ ਕਾਰਾ ਕੀਤਾ। ਔਰ ਦੂਜੀ ਗੱਲ ਜਿਹੜੀ ਚਲੋ ਦੁੱਖ ਦੀ ਖਬਰ ਆ ਕਿ ਡਰਾਈਵਰ ਦੀ ਮੌਤ ਹੋ ਗਈ ਆ। ਕਿਸੇ ਚੀਜ਼ ਦੇ ਲੱਗਣ ਨਾਲ ਹੋਈ ਆ, ਅਟੈਕ ਹੋਇਆ ਜਾਂ ਕੀ ਹੋਇਆ, ਇਸ ਦੀ ਪੁਸ਼ਟੀ ਨਹੀਂ ਹਜੇ ਕੀਤੀ ਜਾ ਸਕਦੀ। ਘਬਰਾ ਕੇ ਜਾਂ ਕੋਈ ਸੱਟ ਲੱਗ ਗਈ ਆ ਜਾਂ ਕੁਝ ਹੋਰ ਹੋਇਆ, ਪਰ ਫਿਲਹਾਲ ਇੱਕ ਦੋ ਸਾਹ ਚੱਲਦੇ ਸੀ ਲੋਕਾਂ ਨੇ ਦੱਸਿਆ ਔਰ ਉਹਨੂੰ ਕੱਢਿਆ, ਪਰ ਲੇਕਿਨ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਔਰ ਸਭ ਤੋਂ ਵੱਡੀ ਗੱਲ ਆ ਕਿ ਸਵਾਰੀਆਂ ਜਿਹੜੀਆਂ ਸੀ ਵਿੱਚ, ਜਿੰਨੀਆਂ ਸਵਾਰੀਆਂ ਸੀ, ਉਹਨਾਂ ਸਵਾਰੀਆਂ ਦਾ ਵੀ ਇਹੀ ਕਹਿਣਾ ਸੀ ਕਿ ਬੱਸ ਜਿਹੜੀ ਆ ਇੱਧਰਲੇ ਪਾਸੇ ਆਈ ਔਰ ਬੱਸ ਇੱਧਰ ਆ ਕੇ ਵੱਜੀ। ਨੁਕਸਾਨ ਅਗਰ ਬੱਸ ਪਲਟ ਜਾਂਦੀ ਜਾਂ ਬੱਸ ਇੱਧਰ ਅਗਲੇ ਪਾਸੇ ਚਲੀ ਜਾਂਦੀ ਤਾਂ ਨੁਕਸਾਨ ਜ਼ਿਆਦਾ ਹੋਣਾ ਸੀ। ਇੱਥੇ ਬੈਠੇ ਸੀਗੇ ਬੰਦੇ?
ਮੈਂ ਤੇ ਮੇਰੇ ਤਿੰਨ ਬੱਚੇ, ਮੇਰਾ ਤਾਂ ਬੇਟਾ ਚਲੋ ਪਹਿਲਾਂ ਲਾਸ ਹੋ ਗਿਆ, ਮੇਰੇ ਭਰਾ ਦੇ ਬੱਚੇ ਇੱਥੇ ਬੈਠੇ ਆ, ਫੁੱਲ ਅਸੀਂ ਵੇਂਹਦੇ ਫਿਰਦੇ ਆ। 2 ਮਿੰਟ ਹੀ ਅਜੇ ਗੇਟ ਅੰਦਰ ਵੜੇ ਆ ਤੇ ਬੱਸ ਆ ਗਈ, ਉਹ ਤਾਂ ਥੱਲੇ ਹੀ ਬਹਿ ਗਏ ਤਿੰਨੇ ਬੱਚੇ, ਬਹੁਤ ਛੋਟੀ ਉਮਰ ਦੇ ਬੱਚੇ।
ਜੇ ਬੈਠੇ ਹੁੰਦੇ ਨੁਕਸਾਨ ਹੋ ਜਾਣਾ।
ਮਤਲਬ ਥੱਲੇ ਬਹਿ ਗਏ ਪਰਲੇ ਪਾਸੇ ਗੇਟ ਤੋਂ ਅੰਦਰ। ਇੱਥੋਂ ਉੱਠ ਕੇ ਆ ਤਾਂ ਵੇਖ ਕੇ ਗਏ ਅਸੀਂ ਆ ਫਲਾਵਰ ਸਾਰੇ ਵੀ ਕਿਹੜਾ ਪਾਣੀ ਮੰਗਦਾ, ਕਿਹੜਾ ਨਹੀਂ ਮੰਗਦਾ। ਫਲਾਵਰਿੰਗ ਦਾ ਸ਼ੌਂਕ ਆ, ਸੜਕ ਤੇ ਕੋਈ ਲਾਉਂਦਾ ਜੀ ਫੁੱਲ?
ਬਿਲਕੁਲ, ਆ ਵੇਖੋ ਤੁਸੀਂ, ਸਭ ਤੋਂ ਵੱਡੀ ਗੱਲ ਕਿ ਜਿਹੜੇ ਪਰਿਵਾਰ ਜਿਨ੍ਹਾਂ ਦਾ ਘਰ ਆ, ਉਹ ਪਰਿਵਾਰ ਦੇ ਮੈਂਬਰ ਬੱਚਿਆਂ ਸਮੇਤ ਕਹਿੰਦੇ ਵੀ ਅਸੀਂ ਇੱਥੇ ਬੈਠੇ ਸੀ ਔਰ ਚੰਦ ਸਕਿੰਟ ਇਸ ਗੇਟ ਚੋਂ ਅੰਦਰ ਜਾਂਦੇ ਆ ਔਰ ਚੰਦ ਸਕਿੰਟ 'ਚ, ਮੈਂ ਕਹਿੰਦਾ ਕਿ 1-2 ਸਕਿੰਟ ਦਾ ਹੀ ਸਮਾਂ, ਅੰਦਰ ਹਜੇ ਐਂਟਰੀ ਹੁੰਦੇ ਆ ਤਾਂ ਉਸੇ ਸਮੇਂ ਬੱਸ ਆ ਕੇ ਇੱਥੇ ਵੱਜਦੀ ਆ। ਛੋਟੇ ਹਾਥੀ ਦੇ ਨਾਲ ਦੱਸਿਆ ਜਾ ਰਿਹਾ ਕਿ ਜਿਹੜਾ ਬੱਸ ਦਾ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਸੀ ਜਾਂ ਉਹਨਾਂ ਦਾ ਕੋਈ ਸ਼ੀਸ਼ਾ ਤੋੜਿਆ ਜਾਂ ਕੋਈ ਨੁਕਸਾਨ ਕੀਤਾ ਹੋਏਗਾ, ਪਰ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਇੰਨੀਆਂ ਸਵਾਰੀਆਂ ਦੀ ਜਾਨ ਖਤਰੇ ਦੇ ਵਿੱਚ ਪਾਉਣਾ ਕਿਤੇ ਨਾ ਕਿਤੇ ਇਹ ਵੀ ਠੀਕ ਨਹੀਂ ਹੈਗਾ ਕਿ ਤੁਸੀਂ ਆਪਦੀ ਰੰਜਿਸ਼ ਜਾਂ ਤੁਸੀਂ ਆਪਦਾ ਉਹਨੂੰ ਫੜਨ ਲਈ ਜਾਂ ਉਹਨੂੰ ਕੁੱਟਣ ਲਈ, ਮਾਰਨ ਲਈ ਜਾਂ ਕੁਝ ਵੀ ਕਰਨ ਲਈ ਇਹ ਕੁਝ ਕਰੋ ਔਰ ਉਸ ਤੋਂ ਬਾਅਦ ਇੰਨੀਆਂ ਸਵਾਰੀਆਂ ਦੀ ਜਿਹੜੀ ਜ਼ਿੰਦਗੀ ਆ, ਜਾਨ ਆ, ਉਹ ਖਤਰੇ ਦੇ ਵਿੱਚ ਪਾਓ, ਇਹ ਅਲਾਉ ਨਹੀਂ ਕਰਦਾ। ਪਰ ਇੱਥੇ ਜੇ ਬੱਸ ਪਲਟ ਜਾਂਦੀ ਜਾਂ ਕੋਈ ਹੈਵੀ ਵਹੀਕਲ ਹੁੰਦੇ ਜਾਂ ਵੱਡੇ ਹਾਈਵੇ ਤੇ ਹੁੰਦੇ, ਬਿਲਕੁਲ ਨਾਲ ਨਹਿਰ ਆ, ਤਾਂ ਵੱਡਾ ਨੁਕਸਾਨ ਵੀ ਹੋ ਸਕਦਾ ਸੀ ਜੇ ਇਹ ਕਾਂਡ ਰੋਡ ਦੇ ਉੱਪਰ ਹੁੰਦਾ। ਪਰ ਰੋਂਗ ਸਾਈਡ ਆ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਨੇ ਜਿਹੜੇ ਲੋਕ ਦੱਸ ਰਹੇ ਨੇ, ਫੜਨ ਦੀ ਕੋਸ਼ਿਸ਼ ਕਰਦੇ ਕਰਦੇ ਆਹ ਕੁਛ ਭਾਣਾ ਵਾਪਰ ਗਿਆ। ਫਿਲਹਾਲ ਡਰਾਈਵਰ ਦੀ ਮੌਤ ਹੋਈ ਦੱਸੀ ਜਾ ਰਹੀ ਆ ਔਰ ਥਾਣੇ ਬੱਸ ਨੂੰ ਹੁਣੇ ਲੈ ਕੇ ਜਾਇਆ ਜਾ ਰਿਹਾ ਥਾਣੇ ਦੇ ਵਿੱਚ। ਔਰ ਫਿਲਹਾਲ ਅਗਲੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਦੱਸ ਦਿਆਂਗੇ ਕਿ ਕੀ ਕੁਝ ਆ, ਲੋਕਾਂ ਦੇ ਵੀ ਕੁਝ ਬਿਆਨ ਹੈਗੇ ਆ, ਉਹ ਵੀ ਤੁਹਾਨੂੰ ਸੁਣਾਉਣੇ ਆ ਔਰ ਕੀ ਕੁਝ ਜਾਣਕਾਰੀ ਅਗਲੀ ਉਹ ਕਨੈਕਟਰ ਪੁਲਿਸ ਦੇ ਨਾਲ ਗੱਲਬਾਤ ਕਰਕੇ ਉਹ ਵੀ ਤੁਹਾਡੇ ਤੱਕ ਰੱਖਦੇ ਆ।
ਅਟੈਕ ਨਹੀਂ ਹੋਇਆ ਯਾਰ, ਨਸ਼ਾ, ਉਹ ਬੁੜੀਆਂ ਦੱਸੀ ਜਾਂਦੀਆਂ ਨਸ਼ਾ ਬਹੁਤ ਕੀਤਾ।
ਹਾਥੀ ਮਗਰ ਲੱਗਾ ਸੀ, ਹਾਥੀ ਮੁੜ ਗਿਆ ਇਹਦੇ ਹਾਥੀ।
ਮਤਲਬ ਰੇਸਾਂ ਲਾਉਂਦੇ ਸੀ।
ਹਾਥੀ ਦੇ, ਉਹ ਹਾਥੀ ਨੂੰ
ਐ ਬੀਬਾ, ਤੁਸੀਂ ਵਿੱਚ ਸੀ ਬੱਸ ਦੇ? ਇਹ ਰੇਸਾਂ ਲਾਉਂਦੇ ਸੀ ਨਾ?
ਹਾਂ, ਇਹਨਾਂ ਉਹ ਹਾਥੀ ਦੇ ਉੱਤੇ ਚੜਾਉਂਦੇ ਸੀ। ਹਾਥੀ ਦੇ ਉੱਤੇ।
ਪੱਕੀ ਗੱਲ ਆ?
ਯਾਰ, ਵੇਖਦੇ ਰਹੇ ਰੇਸਾਂ ਅੱਗੇ ਇਹਦੇ ਹੈਗਾ ਸੀ ਯਾਰ, ਕੀ ਛੋਟਾ ਹਾਥੀ ਹੈਗਾ ਸੀ, ਉਹਨੇ ਰੇਸਾਂ ਲਾ ਰਿਹਾ ਸੀ ਯਾਰ, ਛੋਟੇ ਹਾਥੀ ਨੇ ਰੇਸਾਂ ਲਾ
ਲਾਈ ਵੀ ਸੀ, ਉਹ ਗੱਡੀ ਦੇ ਉੱਤੇ ਚੜਾਉਂਦੇ ਸੀ ਉਹਦੇ।
ਤੇ ਸਾਡੇ ਤਾਂ ਮਾਰਤੇ ਸੀ ਨਾ।
ਹਾਂ, ਉਹ ਤੁਹਾਡੇ ਤੇ ਵਿੱਚ ਵਾਲੇ ਵੀ ਮਰ ਜਾਣਾ ਸੀ, ਉਹ ਕਿਹੜੇ
ਉਹ ਨਹੀਂ ਬਾਈ, ਮੇਰਾ ਤਾਂ 20 ਸਾਲ ਦਾ ਪਹਿਲਾਂ ਮੁੱਕ ਗਿਆ। ਡੈਡੀ, 15 ਮਿੰਟ ਪਹਿਲਾਂ ਇੱਥੋਂ ਗਏ ਅਸੀਂ।
ਐਵੇਂ ਹੀ ਵੀ ਵੇਖ, ਇੰਨੇ ਤੇ ਬੈਠੇ ਹੋਣੇ ਨੇ ਵਿਚਾਰੇ ਉਹਦੇ ਥੱਲੇ।
ਸਾਰਾ 15 ਮਿੰਟ।
ਹਾਂਜੀ ਮੈਡਮ, ਜਿਹੜੀ ਅੱਜ ਬੱਸ ਦੀ ਘਟਨਾ ਹੋਈ ਆ, ਉਹ ਪਤਾ ਲੱਗਿਆ ਕਿਵੇਂ ਹੋਈ ਹੈ ਜੀ?
ਇੱਕ ਜਿਹੜੀ ਹੈਗੀ ਹੈ ਪੰਜਾਬ ਰੋਡਵੇਜ਼ ਦੀ ਬੱਸ ਫਿਰੋਜ਼ਪੁਰ ਤੋਂ ਜਿਹੜੀ ਮੋਗਾ ਸਾਈਡ ਨੂੰ ਜਾ ਰਹੀ ਸੀ, ਜਿਹਦੇ ਡਰਾਈਵਰ ਜਗਸੀਰ ਸਿੰਘ ਸੀਗੇ ਤੇ ਨਾਲ ਉਹਨਾਂ ਦੇ ਕੰਡਕਟਰ ਸੀਗੇ ਬਲਜਿੰਦਰ ਸਿੰਘ। ਜਿਹੜਾ ਹੈਗਾ ਐਕਸੀਡੈਂਟ ਹੋਇਆ ਹੈਗਾ ਮਲਵਲ ਦੇ ਕੋਲ, ਜਿਹਦੇ ਵਿੱਚ ਜਗਸੀਰ ਸਿੰਘ ਦੀ ਜਿਹੜੀ ਹੈਗੀ ਹੈ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੇ ਹੈਗੇ ਨੇ ਉਹਨਾਂ ਦੇ ਕੰਡਕਟਰ ਉਹ ਫਿੱਟ ਹੈਗੇ ਆ ਜੀ।
ਮੈਨੂੰ ਕੁਝ ਪਤਾ ਲੱਗਿਆ ਕਾਰਨਾਂ ਦਾ ਕਿਵੇਂ ਹੋਇਆ?
ਜਿਹੜਾ ਹਜੇ ਕਾਰਨਾਂ ਦਾ ਪਤਾ ਲਗਾਉਣਾ ਬਾਕੀ ਹੈਗਾ, ਜਿਹੜਾ ਡਾਕਟਰੀ ਰਿਪੋਰਟਾਂ ਤੋਂ ਬਾਅਦ ਪਤਾ ਲੱਗੇਗਾ ਕਿ ਉਹਨਾਂ ਦੀ ਜਿਹੜੀ ਕਾਜ਼ ਆਫ ਡੈਥ ਕੀ ਹੈਗਾ ਜੀ।